ਗਾਂ ਲਈ ਫੀਡ ਬਣ ਲੱਗੀ ਆ ਹੁਣ ਇਹ ਨਾ ਇੰਨਾ ਵਧੀਆ ਕਿ ਜਿਹੜਾ ਨਾਲ ਲੱਗਦਾ ਦਲੀਆ ਬਣਾਉਣ ਵਾਲਾ ਕੰਮ ਉਹ ਖਤਮ ਹੋ ਜਾਂਦਾ ਕੀ ਕੀ ਪਾਇਆ ਜੇ ਇਸ ਚ ਚੌਲ ਮੱਕੀ ਕਣਕ ਤਿੰਨੇ ਚੀਜ਼ਾਂ ਮਿਕਸ ਕਰ ਲਈਆਂ ਨਾ ਤੇ ਇਹਨੂੰ ਥੋੜਾ ਜਿਹਾ ਪਾਣੀ ਚ ਰਲਾਓ ਨਾਲ ਲੱਗਦਾ ਤੂੜੀ ਤੇ ਪੱਠੀਆਂ ਦੇ ਪਾ ਦੋ ਵਧੀਆ ਰਹਿ ਜਾਂਦਾ ਹੁਣ ਬਾਕੀ ਦਾ ਸਮਾਨ ਵੀ ਖੋਲ ਲਾ ਰਲਾ ਦੇ ਵਿੱਚ ਇਦੇ ਚ ਸੋਇਆ ਬੀਨ ਆਲਸੀ ਹਾਲੋ ਨਾਲ ਬੜੇਵੇਂ ਮੈਨ ਲੱਗਦਾ ਕਿ ਤਿੰਨ ਬੋਰੇ ਬਣ ਜਾਣੇ ਨਾ ਪਾਆਂੀਆਂ ਚੀਜ਼ਾਂ ਕੱਲੀਆਂ-ਕੱਲੀਆਂ ਕਰਕੇ ਪਾਈਆਂ ਚੱਲ ਵਧੀਆ ਲੋਹਣ ਵੀ ਸੀ ਜਵੈਣ ਵੀ ਸੀ ਬੜੇਵੇਂ ਇਹ ਕੀ ਆ ਇਹ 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 ਵਿੱਚ ਉਹ ਮਿਨਰਲ ਮਿਕਚਰ ਆ ਇਹ ਮੇਰਾ ਖਿਆਲ ਉਦਾਂ ਪਾਉਣਾ ਹੋਣਾ ਪੁੱਛ ਲੈਣੀ ਰੈਡੀ ਨੂੰ ਇਹਨੂੰ ਇੱਕ ਵਾਰੀ ਪਲਟੀ ਜੀ ਮਰਾ ਕਿਉਂਕਿ ਉਹ ਉੱਪਰ ਉੱਪਰ ਹੀ ਨਾ ਰਹਿ ਜਾਵੇ ਇਹ ਸਾਰੇ ਮਿਕਸ ਕਰਨਾ ਹਾਂ ਚੰਗੀ ਤਰ੍ਹਾਂ ਨਾ ਕਿਉਂਕਿ ਥੱਲੇ ਸਾਡਾ ਮਟੀਰੀਅਲ ਉਹ ਜ਼ਿਆਦਾ ਆ ਬਾਕੀ ਇਹ ਨਾ ਉਹਦਾ ਇਹ ਵਧੀਆ ਹੋ ਗਿਆ ਕਿ ਨਹੀਂ ਤਾਂ ਪਹਿਲਾਂ ਅੱਗ ਬਾਲ ਕੇ ਧਰਨੇ ਦਾ ਬਹੁਤ ਪੰਗਾ ਰਹਿੰਦਾ ਸੀ ਉਹ ਕੰਮ ਨਿਭੜ ਗਿਆ ਹੁਣ ਜਦੋਂ ਫਿਰ ਤੂੰ ਬਿਜ਼ੀ ਹੋਣਾ ਆ ਫੇ ਫੇ ਅਸੀਂ ਵੀ ਸੌਖੇ ਪਾ ਦਨੇ ਆ ਨਹੀਂ ਤਾਂ ਫੇ ਸਾਨੂੰ ਧਰਨਾ ਆਉਣਾ ਪੈਂਦਾ ਵੇ ਇਧਰ ਕਿ ਅਜੇ ਹੁੰਡਵੇਈ ਨੂੰ ਚਲ ਕੇ ਆਇਆ ਆਲਸੀ ਉਲਸੀ ਹਾਲ ਉਹਨੇ ਸਮੈਲ ਦੇਖੀ ਨਹੀਂ ਸੁਣੀ ਆਉਂਦੀ ਆ ਵਧੀਆ ਆਉਂਦੀ ਹੂੰ ਇਹ ਮੈਂ ਕਹਿੰਦੀ ਇੱਕ ਇੱਕ ਅੱਧਾ ਬੋਰਾ ਜਿਹੜਾ ਲਾ ਨਾ ਕਰਕੇ ਬਾਅਦ ਚ ਉਧਰੋਂ ਲੱਗਦਾ ਉਹਨਾਂ ਕਰ ਮੈਨੂੰ ਪਾਉਣ ਲੱਗੇ ਕੁਝ ਹਾਂਜੀ ਕਾਲੂ ਉਹ ਕਾਲੂ ਇਹ ਸਾਡਾ ਨਵਾਂ ਫੈਮਿਲੀ ਮੈਂਬਰ ਇਹ 24 ਘੰਟੇ ਦੇ ਰਹਿੰਦਾ ਕਿ ਮੇਰੇ ਨਾਲ ਆਣ ਕੇ ਖੇਡੋ ਕੋਲੋਂ ਹਾਂ ਕੀ ਗੱਲ ਗਊ ਮਾਦਾ ਨੂੰ ਅਜੇ ਵੀ ਆ ਪਰ ਮੈਨੂੰ ਖਰੇ ਕੁਝ ਪਾਉਣ ਆਏ ਆ ਇਹ ਸਾਰਾ ਦਿਨ ਖਾ ਖਾ ਕੇ ਨਹੀਂ ਰੱਜਦੀ ਹੁਣ ਇੱਕ ਵਾਰੀ ਉਧਰ ਰਲਾਲੇ ਸੀ ਇੱਕ ਵਾਰੀ ਫੇਰ ਇਹਦੀ ਪਲਟੀ ਮਰਾ ਗਏ ਇਹ ਦੂਜੀ ਵਾਰੀ ਚੰਗੀ ਤਰ੍ਹਾਂ ਰਲ ਜਾ ਹੁਣ ਤਾਂ ਰਲ ਗਿਆ ਲੱਗਦਾ ਸਾਰਾ ਸਮਾਨ ਆਉਣ ਲੱਪਿਆ ਸਾਰਾ ਮਿਕਸ ਗਿਆ ਇਸ ਤੋਂ ਜ਼ਿਆਦਾ ਕਰਨੀ ਨਹੀਂ ਸੁਣਾ ਨਹੀਂ ਨਹੀਂ ਵਧੀਆ ਹੋ ਗਿਆ ਮਿਕਸਰ ਇੰਨਾ ਕੁ ਤਾਂ ਚਾਹੀਦਾ ਵੇ ਜਲਾ ਜ਼ਿਆਦਾ ਘੱਟ ਬਣਾਈਦਾ ਫੇਰ ਥੋੜੇ ਜਿਹਾ ਵਾਦਤਾ ਇਹਨੂੰ ਪਹਿਲਾਂ ਬਣਾਉਣ ਤੇ ਰਵੇ ਡੈਡੀ ਤਾਂ ਕਹਿੰਦੇ ਸੀ ਥੋੜਾ ਜਿਹਾ ਬਣਾਉਣਾ ਪਰ ਚੱਲ ਅਸੀਂ ਥੱਕੇ ਨਾ ਹੁਣ ਜੇ ਡੈਡੀ ਇੱਥੇ ਹੁੰਦੇ ਤਾਂ ਥੋੜੀਆਂ ਗਾਲਾਂ ਵੀ ਪੈਣੀਆਂ ਸੀ ਉਹ ਕਹਿੰਦੇ 25 25 ਕਿਲੋ ਹੀ ਬਣਾਉਣਾ ਆ ਪਰ ਅਸੀਂ ਜ਼ਿਆਦਾ ਬਣਾ ਲਿਆ ਤੂੰ ਕਿੱਧਰ ਈ ਨਹੀਂ ਆ ਰਾਖੀ ਕਰੀ ਜਾਣਾ ਬਸ ਕਰ ਹਾਂਜੀ ਕਿਨੇ ਸਟਾਈਲ ਨਾਲ ਪਹਿਨੇ ਆ ਤੁਸੀਂ ਕਾਲੂ ਤਾਂ ਪੂਰਾ ਹੀ ਕਾਲੂ ਆ ਬਸ ਮਾੜਾ ਜਿਹਾ ਹੀ ਆ ਕਿਤੇ ਜਿੱਦਣ ਦਾ ਇਹ ਆਇਆ ਆ ਉਹ ਦੂਜਾ ਉਹਦਣ ਦਾ ਇੱਧਰ ਬੜਿਆ ਹੀ ਨਹੀਂ ਉਹ ਉੱਥੇ ਤਾਂ ਆਉਂਦਾ ਇਹ ਹੁਣ ਸਟੋਰ ਕਰਕੇ ਰੱਖ ਲੈਣੇ ਆ ਮੈਨੂੰ ਲੱਗਦਾ ਕਿ ਕਾਫੀ ਚਿਰ ਲੰਘ ਗਿਆ ਨਾ ਆਪਣਾ ਤਿੰਨ ਚਾਰ ਮਹੀਨੇ ਤੋਂ ਜ਼ਿਆਦਾ ਹੀ ਹੋ ਗਿਆ ਸਾਰੀਆਂ ਚੀਜ਼ਾਂ ਪੀਸੀਆਂ ਬੈਂਦੀਆਂ ਇਹਦੇ 'ਚ ਚੌਲ ਕਣਕ ਮੱਕੀ ਇਹ ਤਾਂ ਤਿੰਨੇ ਚੀਜ਼ਾਂ ਕਰਦੀਆਂ ਬਾਕੀ ਲਿਓਣੀਆਂ ਪੈਣੀਆਂ ਬੜੇਵੇਂ ਸੋਇਆਬੀਨ ਆਲਸੀ ਹਾਲੋਂ ਤਾਰਾ ਮੀਰਾ ਪਿਛਲੀ ਵਾਰ ਨਾਲੋਂ ਤਾਂ ਜ਼ਿਆਦਾ ਹੋ ਜਾਣਾ। ਪਿਛਲੀ ਵਾਰੀ ਦਾ 2.5 ਕਬੂਰੇ ਸੀ ਗਿਆ ਤੀ ਤਾਂ ਮੇਰਾ 4 ਹੀ ਹੋ ਜਾਣੇ। 3.5 ਤਾਂ ਹੈਗਾ ਹੀ ਹੈਗੀ ਹੈ। ਇਹਨਾਂ ਪੱਠਿਆਂ ਦੇ ਮੜੇ 'ਚ ਪਾਣੀ ਚ ਪਾ ਕੇ ਪਾ ਦੋ ਤਾਂ ਫੇ ਚੰਗੇ ਸੁਆਦ ਨਾਲ ਖਾਂਦੀ ਰਹਿੰਦੀ ਆ। ਤੁਸੀਂ ਬੈਨੇ ਸੱਜ-ਸੱਜ ਕੇ। ਤਵੀ ਖਾਣੀ ਫੀੜ। ਹੂੰ। ਲਾਗੇ ਨਹੀਂ ਹੁੰਦੇ ਜਿਹੜੇ ਗੁੱਸਾ ਦੇ ਨੂੰ ਇਹ ਪਾਊਡਰ मिनरल ਮਿਕਚਰ ਨੀਵਾ ਕਰਕੇ ਪਾ ਉੱਡ ਜਾਣਾ ਸਾਰਾ ਹੀ ਇਹ ਤਾਂ ਬੜਾ ਸੈਂਟ ਮਸਤ ਆਇਆ ਹਮ ਇਹਦੇ ਵਿੱਚ ਓਦਾਂ ਹੁੰਦੇ ਦਾ ਤਤ ਜੈ ਫੇਰ ਓਦਾਂ ਕਈ ਦਾ ਵੈਸੇ ਰੋਟੀ ਤੇ ਪਾ ਕੇ ਦੇ ਦਿੰਦੇ ਆ ਇਹ ਵਾਲਾ ਬੋਰਾ ਪਹਿਲਾਂ ਰੱਖ ਲਈਏ ਇਹ ਪਹਿਲਾਂ ਪਾ ਦਈਏ ਉਹਨੂੰ ਆ ਦੂਜੇ ਦੋਨੇ ਅੰਦਰ ਰੱਖ ਦੇ